ਉਹ ਤੇਰੀ। ਸਤਿ ਸ੍ਰੀ ਅਕਾਲ ਜੀ ਸਾਰੇ YouTube channel ਦੇਖਣ ਵਾਲੇ ਭਰਾਵਾਂ ਨੂੰ। ਅੱਜ ਪਹੁੰਚੇ ਹਾਂ ਬਈ ਆਪਾਂ ਨਾਭੇ ਘੋੜੀਆਂ ਦੇ ਮੇਲੇ ਤੇ। ਬਣੇ ਰਹੋ ਮੇਲੇ 'ਚ ਤੇ ਵੀਡੀਓ ਸ਼ੇਅਰ ਕਰ ਦਿਓ ਬਈ, ਚੱਲਦੀ ਚੱਲਦੀ ਆਪਦੇ ਯਾਰਾਂ ਮਿੱਤਰਾਂ ਨੂੰ ਦਿਖਾ ਦਿਓ ਬਈ ਨਾਭੇ ਦਾ ਮੇਲਾ। ਬਰੂਦ ਕਿੰਨੀ ਹਾਈਟ ਆ ਬਈ ਇਹਦੀ? ਚੌਂਹਠ ਪਲੱਸ। ਠੀਕ ਆ, ਚੌਂਹਠ ਪਲੱਸ ਹਾਈਟ ਆ ਬਈ ਤੇ ਨਾਮ ਆ ਬਰੂਦ। ਆਹ ਦੇਖੋ ਬਈ ਤੁੱਲੇਵਾਲ ਵਾਲਿਆਂ ਦਾ ਸਟੱਡ ਫਾਰਮ, YouTube ਤੇ ਵੀ ਚੈਨਲ ਆ ਬਈ। ਤਾਂ ਨੌਕਰਾ ਘੋੜਾ ਬਈ ਉਹਨਾਂ ਦਾ। ਤੇ ਇਹਦੇ ਨਾਲ ਖੜਾ ਬਈ ਗਾਂਧੀ, ਆ ਗਾਂਧੀ ਆ ਬਈ। ਇੱਧਰ ਦੀ ਦਿਖਾਉਨੇ ਆ ਬਈ, ਇੱਥੋਂ ਦੇਖੋ ਬਈ, ਦੇਖੋ ਬਸ ਬਈ, ਧੰਨਵਾਦ। ਆਸਟ੍ਰੇਲੀਅਨ ਆਸਕਰ ਹਾਈਟ ਸਾਢੇ ਅਠਾਹਠ, ਆਸਟ੍ਰੇਲੀਅਨ ਜਫਰ ਛਿਆਹਠ, ਇਹਦੀ ਛਿਆਹਠ ਆ ਤੇ ਇਹਦੀ ਸਾਢੇ ਅਠਾਹਠ ਹਾਈਟ ਆ। ਆਜੋ ਮਿੱਤਰੋ, ਹੁਣ ਤੁਹਾਨੂੰ ਦਿਖਾਉਨੇ ਆ ਬਈ ਮੱਜੂ ਕੇ ਬਲੱਡ ਲਾਈਨ ਦਾ ਕਮੈਤ ਰੰਗ ਦਾ ਘੋੜਾ ਬਈ। ਤੇ ਜਿਹੜਾ ਮੱਜੂ ਕੇ ਬਲੱਡ ਲਾਈਨ ਦਾ ਮਸ਼ਹੂਰ ਘੋੜਾ ਸੀਗਾ ਬਈ, ਗਾਣੇ 'ਚ ਵੀ ਨਾਮ ਆਇਆ ਹੋਇਆ ਐਡਮ, ਤਾਂ ਉਹਦਾ ਲਾਸਟ ਬੱਚਾ ਬਈ ਇਹ ਐਡਮ ਦਾ। ਆਜੋ ਤੁਹਾਨੂੰ ਅੰਦਰ ਦੀ ਚੱਲ ਕੇ ਦਿਖਾਉਨੇ ਆ। ਆਜੋ ਵੀ ਮਿੱਤਰੋ, ਕਰੋ ਫਿਰ ਦਰਸ਼ਨ। ਐਡਮ ਦਾ ਵੀਰੇ ਲਾਸਟ ਬੱਚਾ ਇਹ, ਤਾਂ ਕਮੈਤ ਰੰਗ ਦਾ ਘੋੜਾ ਬਈ ਇਹ। ਤੇ ਜਿਹੜੀ ਮਰਜ਼ੀ ਘੋੜੀ ਨਾਲ ਇਹ ਬਰੀਡਿੰਗ ਕਰੇ ਤਾਂ ਕਮੈਤ ਰੰਗ ਦੇ ਬੱਚੇ ਕੱਢਦਾ ਬਈ, ਤਾਂ ਕੋਈ ਵੀ ਹੋਰ ਰੰਗ ਨਹੀਂ ਕੱਢਦਾ ਬਈ, ਕੱਲਾ ਕਮੈਤ ਰੰਗ ਆ। ਤਾਂ ਬਈ ਮਸ਼ਹੂਰ ਘੋੜਾ ਬਈ ਇਹ, ਇਮਰਾਨ ਨਾਮ ਆ ਇਹਦਾ। ਹਾਈਟ ਕਿੰਨੀ ਆ ਬਈ ਇਹ? ਪੈਂਹਠ ਪਲੱਸ, ਪੈਂਹਠ ਪਲੱਸ ਹਾਈਟ ਆ ਬਈ। ਤੇ ਇੱਧਰ ਬਈ ਆਇਓ, ਇੱਧਰ ਦੀ ਦਿਖਾਉਂਦੇ ਆ ਸਾਰਾ ਘੋੜਾ ਬਈ। ਤੇ ਚਗਾਠਾ ਦੇਖੋ ਬਈ ਪਹਿਲਾਂ ਤਾਂ ਘੋੜੇ ਦਾ, ਇੱਧਰ ਦੀ ਦੇਖੋ ਬਈ, ਆਹ ਚਗਾਠਾ ਬਈ ਘੋੜੇ ਦਾ, ਬਹੁਤ ਤਗੜੀ ਚੀਜ਼ ਆ ਬਈ। ਦੇਖੋ ਬਾਕੀ ਪੈਰ ਦੇਖੋ ਬਈ, ਲੱਤਾਂ ਦੇਖੋ। ਇੱਧਰ ਦੀ ਦਿਖਾਉਂਦੇ ਆ ਬਈ, ਜਮਾ ਐਡਮ ਦਾ ਡਾਇਰੈਕਟ ਬੱਚਾ ਬਈ ਇਹ, ਤੇ ਲਾਸਟ ਬੱਚਾ ਐਡਮ ਦਾ। ਮਸ਼ਹੂਰ ਘੋੜਾ ਬਈ ਐਡਮ, ਮੱਜੂ ਕੇ ਬਲੱਡ ਲਾਈਨ ਦਾ, ਗਾਣਿਆਂ 'ਚ ਵੀ ਨਾਮ ਆਇਆ ਹੋਇਆ ਬਈ।
ਆਰਪੀ ਗਿੱਲ ਦੇ ਬਰੀਡ ਹੋਇਆ, ਆਰਪੀ ਗਿੱਲ ਦੀ ਐਡਮ ਸੀ, ਉੱਥੇ ਹੀ ਜਨਮ ਹੋਇਆ ਤੇ ਇਹਦੀ ਮਾਂ ਹਲੇ ਵੀ ਜਿਉਂਦੀ ਆ ਉੱਥੇ, ਹਨਾ।
ਇਹਦੀ ਮਾਂ ਜਿਉਂਦੀ ਆ ਤੇ ਇਹਦਾ ਜਿਹੜਾ ਪਿਓ ਸੀਗਾ ਉਹ ਉਹਦੀ ਡੈਥ ਹੋ ਗਈ ਐਡਮ ਦੀ।
ਹਾਂਜੀ, ਉਹਦੀ ਡੈਥ ਹੋ ਗਈ ਸੀ ਆਰਪੀ ਗਿੱਲ ਦੇ। ਹਾਂਜੀ, ਤੇ ਮਨੂ ਸ਼ਰਮੇ ਦੇ ਫਾਰਮ 'ਚ ਵੀ ਰਿਹਾ।
ਮਨੂ ਸ਼ਰਮੇ ਦੇ ਫਾਰਮ 'ਚ ਵੀ ਰਹਿ ਕੇ ਆਇਆ।
ਹਾਂ, ਸੀਨਿਆ।
ਸੀਨਿਆ।
ਕਿ ਇੰਸਟਾਗ੍ਰਾਮ ਵਾਲੇ ਦੀ ਗਰਦਨ ਦੇ ਬਹੁਤ ਮਸ਼ਹੂਰ ਆ ਵੀਰੇ, ਇਹਦੀ ਨੈਕ ਐਨ ਪੂਰੀ ਸੱਪ ਵਾਂਗੂ ਕੰਢੀ ਕਰਕੇ ਤੁਰਦਾ ਹਨਾ। ਇੰਸਟਾਗ੍ਰਾਮ ਵਾਲਿਆਂ ਨੇ ਇਹਦਾ ਨਾਮ ਲਾਲ ਘੋੜਾ ਰੱਖਿਆ ਸੀ, ਬਹੁਤ ਜ਼ਿਆਦਾ ਪਿਆਰ ਮਿਲਿਆ ਤੇ ਆਪਾਂ ਇਹਨੂੰ ਬਾਹਰੇ ਕੱਢ ਕੇ ਸਾਰਿਆਂ ਨੂੰ ਦਰਸ਼ਨ ਕਰਾਉਣੇ ਆ।
ਹਾਂ, ਬਾਹਰ ਕੱਢ ਕੇ ਵੀ ਦਰਸ਼ਨ ਕਰਾਉਣੇ ਆ ਬਈ ਸਾਰਿਆਂ ਨੂੰ। ਲੋ ਬਈ, ਹੁਣ ਬਾਹਰ ਕੱਢਣ ਲੱਗੇ ਨੇ, ਦੇਖੋ ਬਈ, ਇੱਧਰ ਦੀ ਦਿਖਾਉਣੇ ਆ ਬਈ।
ਲੋ ਬਈ ਦੇਖੋ ਤਾਂ ਬਈ ਗਰਦਨ ਦੇਖੋ ਬਈ, ਵਾਕਈ ਚੀਜ਼ ਆ ਬਈ। ਦੇਖੋ ਗਰਦਨ ਦੀ ਸ਼ੇਪ ਦੇਖੋ ਬਈ, ਕਿਆ ਸ਼ੇਪ ਆ ਬਈ, ਬਾਹਲੀ ਤਗੜੀ ਸ਼ੇਪ ਆ ਬਈ ਗਰਦਨ ਦੀ। ਬਹੁਤ ਸੋਹਣਾ ਘੋੜਾ ਬਈ। ਦੇਖੋ ਦੇਖੋ ਬਈ ਚੀਜ਼ ਦੇਖੋ ਬਈ ਕਿੱਡੀ ਤਕੜੀ ਆ, ਸਾਹ ਨਹੀਂ ਆ ਬਈ ਇੱਕ ਹਿਸਾਬ ਦਾ। ਇਹ ਆ ਬਈ ਬਲੱਡ ਲਾਈਨ।
ਲਵੇ ਪਰਾਂ ਕਰ ਲੈ।
ਲੋ ਬਈ ਹੁਣ ਅੰਦਰ ਲਾਉਂਦੇ ਨੇ ਬਾਈ। ਓ ਹੋ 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 ਹੋ, ਇਹ ਦੇਖੀ ਦੇਖੀ ਦੇਖੀ, ਅੰਦਰ ਨਹੀਂ ਆਂਦਾ ਬਈ, ਇੱਥੇ ਲਾਉਣਗੇ। ਆ ਲਿਆਂਦਾ ਬਈ ਇੱਧਰ। ਤਾਂ ਸੀਗਾ ਬਈ ਐਡਮ ਦਾ ਲਾਸਟ ਪੁੱਤ। ਦੱਸਿਓ ਬਈ ਕਮੈਂਟ ਕਰਕੇ ਕਿਵੇਂ ਲੱਗਿਆ ਹਨਾ ਸਾਰਿਆਂ ਨੂੰ। ਕੰਟਰੋਲ ਕਰਨਾ ਔਖਾ ਹੋ ਰਿਹਾ ਬਈ ਥੋੜਾ ਜਿਹਾ।
ਇਹਨੂੰ ਵੱਢ ਲੈ, ਜਿਵੇਂ ਘੋੜੀ ਆ
ਲੋ ਬਈ ਹੋ ਗਿਆ ਸ਼ਾਂਤ ਥੋੜਾ ਜਿਹਾ ਪਹਿਲਾਂ ਨਾਲੋਂ ਤਾਂ।
ਮੁੰਡਾ ਸੁਨਾਮ ਤੋਂ ਗਿੱਲ ਆਪਣਾ ਬਾਈ ਨੇ ਇਕਵੰਜਾ ਲੱਖ ਰੁਪਏ ਦਾ ਘੋੜਾ ਲਿਆ।
ਠੀਕ ਆ ਘੋੜਾ ਠੀਕ ਆ।
ਹਾਂ, ਇਕਵੰਜਾ ਲੱਖ ਦਾ।
ਤਾਂ ਬਾਈ ਆ ਬਾਈ ਦਾ ਘੋੜਾ ਵੀਰੇ, ਨੁਕਰਾ ਘੋੜਾ, ਤਾਂ ਇਕਵੰਜਾ ਲੱਖ ਰੁਪਏ ਦਾ ਘੋੜਾ ਲਿਆ ਸੀ ਬਾਈ ਨੇ।
ਕਿੱਲਿਆਂ ਦੇ ਮੁੱਲ ਦਾ।
ਤੇ ਆਜੋ ਤੁਹਾਨੂੰ ਬਈ ਅੱਗੇ ਵੀ ਅੱਗੋਂ ਦੀ ਦਿਖਾ ਦਿੰਨੇ ਆ, ਇੱਧਰ ਦੀ ਦਰਸ਼ਨ ਕਰਾਉਣੇ ਆ ਬਈ ਘੋੜੇ ਦੇ ਮੂਹਰ ਦੀ, ਇੱਥੋਂ ਦੀ ਦਿਖਾਉਣੇ ਆ ਬਈ। ਆਹ ਸੀ ਬਈ ਇਕਵੰਜਾ ਲੱਖ ਦਾ ਘੋੜਾ, ਦੇਖੋ ਨੁਕਰਾ ਘੋੜਾ ਬਈ ਆਹ ਬਾਈ ਨੇ ਲਿਆਂਦਾ, ਸੁਨਾਮ ਪਿੰਡ ਆ ਬਾਈ ਦਾ। ਦੇਖੋ ਬਈ ਕਰੋ ਦਰਸ਼ਨ।
ਬਾਈ ਦੇ ਸਬਸਕ੍ਰਾਈਬਰ ਆ।
ਕਿੱਥੋਂ ਲਿਆਂਦੇ ਆ ਬਈ?
ਇਹ ਬਈ ਆਪਾਂ ਨੇ ਨਾਗਰੇ ਤੋਂ ਬਾਈ ਜੱਸੀ ਉਰੀਆਂ ਤੋਂ ਲਿਆ। ਉਹ ਜਿਹੜਾ ਪਰਲਾ ਘੋੜਾ ਬਾਈ, ਉਹ ਵੀ ਪਹਿਲਾਂ ਮਤਲਬ ਆਪਾਂ ਨੇ ਲਿਆ ਸੀ, ਆਪਾਂ ਆਪਣੇ ਮਿੱਤਰ ਨੂੰ ਅੱਗੇ ਦੇਤਾ ਹੈਗਾ।
ਠੀਕ ਆ ਬਈ, ਠੀਕ ਹੈ,
ਉਹ ਵੀ ਬੇਤਾਬ ਦਾ ਹੈਗਾ, ਇਹ ਵੀ ਬੇਤਾਬ ਦਾ ਹੈ ਹਨਾ।
ਬੇਤਾਬ ਦਾ।
ਇਹ ਮਤਲਬ ਪੰਜ ਛੇ ਮਹੀਨੇ ਉਹਦੇ ਨਾਲੋਂ ਵੱਡਾ ਵੀਰੇ। ਤੇ ਮਤਲਬ ਇਹ ਸ਼ੋਅ ਕੁਆਲਿਟੀ ਐਤਕੀ ਸਾਰੇ ਸ਼ੋਆਂ 'ਚ ਪਾਵਾਂਗੇ ਬਾਈ ਇਹਨੂੰ ਹਨਾ।
ਠੀਕ ਹੈ, ਠੀਕ ਆ।
ਤੇ ਬਾਕੀ ਪਰਮਾਤਮਾ ਕਿਰਪਾ ਕਰੇ ਹਨਾ।
ਬਹੁਤ ਸੋਹਣਾ ਬਈ ਨੁਕਰਾ ਘੋੜਾ ਦੇਖੋ ਬਈ। ਆ ਆ ਗਿਆ ਬਈ ਘੋੜਾ, ਐਨੇ ਲਾਤਾ ਮੇਲਾ। ਜਨਤਾ ਦੇਖੋ ਕਿਵੇਂ ਖੜੀ ਆ ਦੇਖਣ ਵਾਸਤੇ ਇਹਨੂੰ, ਕਿਉਂਕਿ ਇਹ ਹੈਗਾ ਬਈ ਖਲੀ ਘੋੜਾ, ਖਲੀ ਬਾਦਸ਼ਾਹ ਇਹਦਾ ਨਾਮ ਆ। ਦਾਰੇ ਘੋੜੇ ਦਾ ਬੱਚਾ ਬਈ, ਤੇ ਜਿਹੋ ਜਿਹਾ ਨਾਮ ਆ ਉਹੇ ਜਿਹਾ ਘੋੜਾ ਬਈ। ਦੇਖੋ ਕਿਆ ਕੱਦ ਕਾਠ ਆ, ਤੇ ਰੰਗ ਹੈਗਾ ਮੱਝੂਕੀ ਲਾਈਨ ਦਾ, ਸਪੋਰਟਡ ਰੰਗ, ਬਾਹਲੀ ਤਗੜੀ ਚੀਜ਼ ਆ ਬਈ। ਘੋੜਾ ਦੇਖੋ ਬਈ ਕਿਆ ਰੋਹ ਪੈਂਦਾ ਬਈ। ਬਾਹਲੀ ਜਨਤਾ ਖੜੀ ਆ ਬਈ ਦੇਖਣ ਵਾਸਤੇ ਨੂੰ ਬਾਹਲੀ। ਆਏ ਹਾਏ ਹਾਏ ਕਿਆ ਬਾਤ ਹੈ।
ਜਮਾ ਰਹੀ ਨਾਲ ਰੰਗ ਆ ਬਈ। ਇਹ ਆ ਬਈ ਅਸਲੀ ਘੋੜਾ ਮੱਜੂ ਕੀ ਬਲੱਡ ਲਾਈਨ ਦਾ, ਰਿੰਗਦਾ ਹੀ ਜਾਂਦਾ। ਜਨਤਾ ਦੇਖੋ ਬਈ ਕਿੰਨੀ ਆ ਮਗਰ, ਪੂਰਾ ਮਸ਼ਹੂਰ ਘੋੜਾ ਬਈ। ਆਹ ਦੇਖੋ ਬਈ, ਇਹਦਾ ਨਾਮ ਹੈਗਾ ਸੁਲਤਾਨ। ਕੀ ਹਾਲ ਹੈ ਵੀਰੇ?
ਕੀ ਹਾਲ ਹੈ?
ਵਧੀਆ ਜੀ। ਕਿਹੜੀ ਬਲੱਡ ਲਾਈਨ ਦਾ ਬਈ?
ਇਹ ਬਾਈ ਆਲੀਸ਼ਾਨ ਦਾ ਹੈਗਾ ਸੂਰਜ ਘੋੜੇ ਦਾ।
ਅਲੀ ਸ਼ਾਨ ਦਾ, ਠੀਕ ਆ। ਹਾਈਟ ਕਿੰਨੀ ਆ ਬਈ?
ਇਹਦੀ ਛਿਆਹਠ ਇੰਚ ਹਾਈਟ ਹੈ ਵੀਰੇ।
ਛਿਆਹਠ ਇੰਚ।
ਹਾਂਜੀ, ਨਹੀਂ, ਪੋਤਾ ਆਲੀਸ਼ਾਨ ਦਾ।
ਪੋਤਾ ਕਿ ਪੋਤਾ ਅਲੀ ਸ਼ਾਨ ਦਾ? ਪੋਤਾ, ਠੀਕ।
ਹਾਂ, ਇਹ ਸੂਰਜ ਦਾ ਬੱਚਾ ਮਿਆਣ ਵਾਲਾ ਦਾ।
ਅੱਛਾ, ਠੀਕ ਹੈ ਵੀਰੇ।
ਹਾਂ ਜੀ।
ਤਾਂ ਦੇਖੋ ਬਈ ਅਲੀ ਸ਼ਾਨ ਦਾ ਪੋਤਾ ਹੈਗਾ, ਕਾਲੇ ਰੰਗ ਦਾ ਬਈ, ਮੱਥੇ ਤੇ ਪਟਾ ਹੈਗਾ। ਦੇਖੋ ਇੱਕ ਆ ਸੀ ਬਈ ਕਾਲਾ ਘੋੜਾ, ਦੇਖੋ ਪੂਰਾ ਸਜਾ ਰੱਖਿਆ ਬਈ, ਕਾਲੇ ਰੰਗ ਦਾ ਘੋੜਾ ਹੈਗਾ। ਦੇਖੋ ਤਾਂ ਦੱਸਿਓ ਬਈ ਇਹਦੇ ਬਾਰੇ ਵੀ ਕਿਵੇਂ ਲੱਗਿਆ ਬਈ। ਆਹ ਸਾਰੀਆਂ ਘੋੜੀਆਂ ਨੇ ਬਈ ਆਹ ਲੈਣ 'ਚ, ਉੱਥੋਂ ਲੈ ਕੇ ਆ ਖੜੇ ਨੇ ਬਈ ਬਸ਼ੇਰੇ ਤੇ ਬਸ਼ੇਰੀਆਂ। ਆਹ ਲੈਣ ਭਰੀ ਪਈ ਆ, ਤੇ ਇੱਧਰ ਖੜੇ ਆ ਤੇ ਉੱਧਰ ਖੜੇ ਆ। ਆਹ ਸਾਰੇ ਵੇਚਣ ਵਾਸਤੇ ਲਿਆਂਦੇ ਨੇ ਵੀਰੇ, ਸਾਰੇ ਵੇਚਣ ਵਾਲੇ ਖੜੇ ਨੇ ਆ ਜਗ੍ਹਾ ਤੇ। ਇੱਧਰ ਦੇਖੋ ਬਈ, ਆਏ ਆਏ ਮਿੱਤਰੋ, ਹੁਣ ਚੱਲ ਪਿਆ ਘੋੜਿਆਂ ਦਾ ਸ਼ੋਅ ਮੱਥਾ ਲਵਾਉਣ ਦਾ। ਆਹ ਬਣਾ ਲਈ ਰਿੰਗ ਤੇ ਆ ਲਿਆਂਦੇ ਬਈ ਘੋੜੇ ਵਿਚਾਲੇ ਰਿੰਗ ਦੇ ਸਾਰੇ ਭਰਾਵਾਂ ਨੇ। ਵਧੀਆ ਵਧੀਆ ਘੋੜਿਆਂ ਦਾ ਇੱਕ ਦੂਜੇ ਨਾਲ ਮੱਥਾ ਲਵਾਉਣਗੇ ਹੁਣ। ਤੇ ਇੱਧਰ ਲਿਆਂਦਾ ਬਾਈਆਂ ਨੇ ਕਾਲਾ ਘੋੜਾ ਸੁਲਤਾਨ, ਇਹਨਾਂ ਨਾਲ ਆਪਾਂ ਗੱਲਬਾਤ ਵੀ ਕਰਕੇ ਆਏ ਸੀ ਤੇ ਇਹਦਾ ਮੱਥਾ ਲਵਾਉਣਗੇ ਮਿੱਤਰੋ ਖਲੀ ਘੋੜੇ ਦੇ ਨਾਲ। ਹੁਣ ਆਊਗਾ ਨਜ਼ਾਰਾ ਮੇਲਾ ਦੇਖਣ ਦਾ।
ਇਹਨਾਂ ਦਾ ਲਵਾਉਣਗੇ ਮੱਥਾ।
ਤਾਂ ਬਈ ਅੱਗੇ ਅੱਗੇ ਸਾਰੀ ਵੀਡੀਓ ਇੰਟਰਸਟਿੰਗ ਆ ਬਈ, ਘੈਂਟ ਤੋਂ ਘੈਂਟ ਘੋੜੇ ਮੱਥਾ ਲਾਉਣਗੇ, ਤਾਂ ਦੇਖਾਂਗੇ ਕਿਹੜਾ ਸੌਖਾ ਲਾਉਂਦਾ ਮੱਥਾ ਤੇ ਕਿਹੜਾ ਔਖਾ।
ਦੇਖੋ ਬਈ,
ਇੱਧਰ ਖੜ ਗਿਆ ਬਈ ਖਲੀ, ਇਹਦਾ ਵੀ ਆਡੀ ਰੋਹਬ ਆ, ਐਨ ਪੂਰਾ ਗਰਮ ਘੋੜਾ ਬਈ। ਦੇਖੋ ਦਿਖਾਉਂਦਾ ਨਜ਼ਾਰਾ ਦੇਖੋ, ਤਾਂ ਦੇਖਾਂਗੇ ਬਈ ਕਿਵੇਂ ਮੱਥਾ ਲਾਉਂਦੇ ਨੇ ਇਹ। ਦੇਖੋ ਵੀ ਝੱਟ ਉਧਰ ਨੁਕਰੇ ਤੇ ਕਾਲੇ ਦਾ ਲਵਾ ਰੱਖਿਆ, ਇੱਧਰ ਇਹਨਾਂ ਦਾ ਮੇਲਾ ਵੀ ਭਰਿਆ ਪਿਆ ਬਈ ਜਮਾ। ਦੇਖੋ ਲਾਉਣਗੇ ਮੱਥਾ, ਲਾਉਣਗੇ ਲਾਉਣਗੇ। ਇਹ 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 ਹੁਣ ਤੱਕ ਤਾਂ ਪੈ ਜਾਣੇ ਸੀ ਖਿਲਾਰੇ। ਏ ਚੱਕੋ ਬਈ, ਲੱਗ ਗਿਆ ਮਿੱਤਰੋ, ਲੱਗ ਗਿਆ ਵੀ ਮੱਥਾ। ਹੁਣ ਆਉਣਗੇ ਬਈ ਅਗਲੇ ਘੋੜੇ, ਇਹਨਾਂ ਨੂੰ ਲੈ ਆਏ ਬਾਈ ਹੋਰੀ ਪਿੱਛੇ ਘੋੜਿਆਂ ਨੂੰ। ਆ ਆ ਗਏ ਬਈ ਅਗਲੇ। ਇਹ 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 ਤਾਂ ਪਤੰਦਰ ਬਾਲੇ ਗਰਮ ਨੇ ਬਈ, ਬਾਲੇ ਜ਼ਿਆਦੇ ਗਰਮ ਨੇ ਇਹ ਤਾਂ। ਲੋ ਬਈ ਉਧਰ ਲਿਆਂਦਾ ਬਈ ਐਡਮ ਦਾ ਪੁੱਤ। ਤਾਂ ਵੀ ਸਾਰਿਆਂ ਨੇ ਘੋੜੇ ਖੜਾ ਲਏ ਬਈ, ਇੱਧਰ ਵੀ ਉਧਰ ਵੀ ਉਹ ਸਾਹਮਣੇ, ਤੇ ਇੱਧਰ ਮੱਥਾ ਲਵਾਈ ਜਾਂਦੇ ਨੇ ਬਾਈ ਹੋਰੀ, ਤੇ ਇੱਕ ਇੱਧਰ ਖੜਾ ਲਿਆ ਬਈ, ਤੇ ਸਰਕਲ ਬਣਾ ਲਿਆ ਬਈ। ਤੇ ਸਾਰੇ ਹੁਣ ਦੇਖਣਗੇ ਬਈ, ਜਨਤਾ ਦੇਖੂਗੀ। ਦੇਖੋ ਬਈ ਲੋਕ ਇਕੱਠੇ ਹੋ ਗਏ ਸਾਰੇ ਪਾਸੇ, ਇੱਧਰ ਵੀ ਇੱਧਰ ਵੀ ਇੱਧਰ ਵੀ ਇੱਧਰ ਵੀ।
ਹੁਣ ਦਿਖਾਉਣਗੇ ਬਈ ਸ਼ੋਅ। ਤਾਂ ਵੀ ਆ ਕਾਲੇ ਘੋੜੇ ਦਾ ਤੇ ਉਹਦਾ ਲਵਾਉਣਗੇ ਮੱਥਾ। ਦੇਖੋ ਵੀ ਝੱਟ, ਦੇਖੋ ਵੀ। ਹੁਣ ਇੱਧਰ ਨੁਕਰੇ ਨਾਲ ਲਵਾਉਣਗੇ ਬਈ। ਐਡਮ ਦਾ ਪੁੱਤ ਆ ਬਈ ਆਹ ਲਾਲ ਘੋੜਾ ਕਮੈਤ ਰੰਗ ਦਾ। ਦੇਖੋ ਵੀ ਉਧਰ ਵੀ ਲਵਾਤਾ। ਹੁਣ ਇਹਨਾਂ ਦਾ ਲਵਾਉਣਗੇ ਬਈ ਕਾਲੇ ਤੇ ਨੁਕਰੇ ਦਾ। ਦੇਖੋ ਵੀ ਇੱਧਰ ਆ ਗਏ ਬਈ ਦੋਨੇ ਨੁਕਰੇ, ਦੋਨੇ ਨੁਕਰੇ ਨੇ ਤੇ ਕੌੜ ਨੇ ਬਈ ਦੋਨੇ। ਇਹ ਦੇਖੋ ਲਾਉਂਦੇ ਆ ਕਿ ਨਾ ਮੱਥਾ। ਇਹ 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 ਸੈੱਟ ਕਰੀ ਜਾਂਦੇ ਨੇ ਬਾਈ, ਪਰ ਮੱਥਾ ਨਹੀਂ ਲਾਈ ਜਾਂਦੇ ਬਈ, ਕੌੜਾ ਵਾਲਾ ਉਰਲਾ। ਇਹ ਉਹ ਦੇਖੀ ਦੇਖੀ ਨਾ ਬਈ, ਇਹ ਨਹੀਂ ਲਾਉਂਦੇ ਆਪਸ ਚ। ਇੱਧਰ ਨੁਕਰਾ ਵਾਰਮ ਅਪ ਕਰੀ ਜਾਂਦਾ ਆਪਦੇ ਸਰੀਰ ਨੂੰ। ਲਓ ਜੀ ਇੱਧਰ ਲਵਾਉਣ ਲੱਗੇ ਨੇ ਬਾਈ। ਦੇਖੋ ਵੀ ਕਿੰਨੇ ਘੈਂਟ ਲੱਗਦੇ ਆ। ਆਹ ਨਚਾਉਂਦਾ ਬਾਈ ਘੋੜੀ। ਦੇਖੋ ਬਈ ਬਹੁਤ ਸੋਹਣਾ ਨੱਚੀ ਆ ਬਈ। ਇੱਧਰ ਆ ਗਈ ਮਿੱਤਰੋ ਐਡ, ਮਸ਼ਹੂਰੀ ਆ ਗਈ ਬਈ। ਇਹਨੂੰ ਲਈ ਜਾਂਦੇ ਨੇ ਟਟੂਏ ਨੂੰ। ਇਹ ਕਹਿੰਦਾ ਮੈਂ ਮੱਥਾ ਲਾਉਂਗਾ, ਲੈ ਜਾਓ ਲੈ ਜਾਓ। ਆ ਸੀ ਮਿੱਤਰੋ ਜਾਫਰ ਘੋੜਾ, ਜਿਹਦੇ ਮੱਥੇ ਤੇ ਪਟਾ ਬਈ ਲਾਲ ਰੰਗ ਦਾ। ਤਾਂ ਇਹਨਾਂ ਦਾ ਲਵਾਉਣਗੇ ਮੱਥਾ ਹੁਣ। ਦੇਖਦੇ ਆ ਕੀ ਬਣਦਾ, ਮੱਥਾ ਲਾਉਂਦੇ ਨੇ ਕਿ ਨੱਕ ਲਾਉਂਦੇ ਨੇ, ਦੇਖਦੇ ਆ ਝੱਟ। ਇਹ ਆ ਕਾਲਾ ਜਿਹਾ ਬਾਲਾ ਕੌੜਾ ਬਈ, ਥੋੜਾ ਖਰਾਬ ਆ। ਦੇਖੋ ਬਈ ਕਿਵੇਂ ਛਾਲਾਂ ਮਾਰਦਾ। ਇਹ ਬਚ ਗਿਆ ਬਈ। ਇਹ ਇਹ ਬਾਲਾ ਜ਼ਿਆਦੇ ਕੌੜਾ ਬਈ, ਬਾਲਾ ਭੈੜਾ ਗਾ। ਹੁਣ ਮੋੜ ਕੇ ਲਿਆਉਂਦੇ ਨੇ, ਦੁਬਾਰੇ ਲਾਉਣਗੇ ਮੱਥਾ। ਇਸ ਵਾਰ ਦੇਖਦੇ ਆਂ ਬਈ ਲੱਗਦਾ ਕਿ ਨਾ ਜਾਫਰ ਦੇ ਨਾਲ।
ਇਹ ਇਹ ਐਗਤੀ ਬਈ ਜਾਫਰ ਨੇ ਮਾਰੀ ਲੱਤ, ਕਹਿੰਦਾ ਹੁਣ ਮੈਂ ਵੀ ਨਹੀਂ ਲਾਉਂਦਾ। ਇਹਨਾਂ ਦਾ ਤਾਂ ਮੁਸ਼ਕਲ ਲੱਗੇ ਬਈ, ਦੇਖੋ ਕੰਟਰੋਲ ਹੀ ਨਹੀਂ ਹੋਈ ਜਾਂਦਾ ਬਈ ਕਾਲਾ ਜਿਹਾ ਘੋੜਾ ਜਿਹੜਾ। ਤਾਂ ਮਿੱਤਰੋ ਬਈ ਹੁਣ ਇਹਨਾਂ ਦਾ ਲਵਾਉਣ ਲੱਗੇ ਨੇ, ਦੋਨੇ ਇੱਕੋ ਜਿਹੇ ਰੰਗ ਦੇ ਨੇ, ਜਾਫਰ ਦਾ ਇਹਦੇ ਨਾਲ ਲਵਾਉਣਗੇ ਹੁਣ। ਤੇ ਲਓ ਜੀ ਲਾ ਲਿਆ ਬਈ ਇਹਨਾਂ ਨੇ, ਕਿਆ ਬਾਤ ਹੈ, ਲਾ ਲਿਆ ਬਈ, ਜਮੀ ਲਾ ਲਿਆ, ਚੰਗੀ ਤਰ੍ਹਾਂ ਹੀ ਲਾ ਲਿਆ ਜਿਵੇਂ ਭਰਾ ਹੁਣ ਪੁਰਾਣੇ ਟਾਈਮ ਦੇ। ਆ ਲਿਆਂਦੇ ਬਈ ਨਵੇਂ ਘੋੜੇ, ਜਿਹੜੇ ਪਹਿਲਾਂ ਵਾਲੇ ਸੀ ਉਹ ਚੱਲ ਗਏ ਸਾਰੇ, ਤੇ ਇੱਧਰ ਨੁਕਰਾ ਲਿਆਂਦਾ ਬਈ, ਮੱਥੇ ਤੇ ਲੱਗਿਆ ਸੱਗੀ ਫੁੱਲ ਅੱਖ ਕੋਲੇ। ਤੇ ਦੇਖੋ ਬਈ ਕਿੱਡਾ ਤਕੜਾ ਘੋੜਾ, ਉੱਚਾ ਲੰਬਾ, ਬਹੁਤ ਤਕੜਾ ਬਈ, ਦੇਖੋ ਕਿੰਨਾ ਘੈਂਟ ਲੱਗਦਾ। ਇਹਨਾਂ ਦਾ ਮੱਥਾ ਲਵਾਈ ਜਾਂਦੇ ਨੇ ਹੁਣ, ਦੇਖਦੇ ਆਂ ਬਈ ਲੱਗਦਾ ਕਿ ਨਾ। ਕਿੱਡਾ ਉੱਚਾ ਘੋੜਾ ਬਈ, ਦੇਖੋ ਸਾਰੀ ਦੁਨੀਆ ਦੇਖੀ ਜਾਂਦੀ ਆ ਬਈ ਖੜੀ। ਦੇਖੋ ਬਈ ਕਿੱਡਾ ਕੱਦ ਆ। ਤਾਂ ਬਈ ਲੋਟ ਨਹੀਂ ਆਈ ਜਾਂਦਾ ਕੰਮ, ਹੁਣ ਉੱਧਰ ਲਵਾਉਣਗੇ ਬਈ। ਤਾਂ ਬਈ ਸਾਰੇ ਭਰਾ ਲਈ ਆਉਂਦੇ ਨੇ ਆਪਦੇ ਆਪਦੇ ਘੋੜਿਆਂ ਨੂੰ ਉਧਰੋਂ ਖੋਲ ਕੇ, ਤਾਂ ਉਰੇ ਲਿਆ ਕੇ ਸ਼ੋਅ ਕਰਦੇ ਨੇ। ਇੱਧਰ ਵੀ ਦੇਖੋ ਬਈ, ਆਹ ਨੁਕਰੇ ਦਾ ਬਈ ਹੁਣ ਇਹਦੇ ਨਾਲ ਲਵਾਈ ਜਾਂਦੇ ਨੇ ਕਾਲੇ ਘੋੜੇ ਨਾਲ। ਦੋਨੇ ਘੋੜੇ ਬਹੁਤ ਸੋਹਣੇ ਆ ਬਈ, ਦੇਖੋ ਕਿੰਨੇ ਸੋਹਣੇ ਲੱਗਦੇ ਆ ਖੜੇ। ਤੇ ਰੌਣਕ ਮੇਲਾ ਪੂਰਾ ਵੱਜਿਆ ਪਿਆ ਬਈ, ਘੋੜੇ ਪੂਰੇ ਆ ਗਏ। ਇੱਧਰ ਵੀ ਦਿਖਾਉਂਦੇ ਆ ਤੁਹਾਨੂੰ ਸਾਈਡ ਤੇ, ਇੱਧਰ ਵੀ ਕਈ ਘੋੜੇ ਆ ਰਹੇ ਨੇ ਦੇਖੋ। ਤਾਂ ਦੋ ਚਾਰ ਘੋੜੇ ਜਿਹੜੇ ਮਸ਼ਹੂਰ ਨੇ ਉਹ ਹੋਰ ਆਉਣੇ ਆ ਹਲੇ, ਦਿਖਾਵਾਂਗੇ ਤੁਹਾਨੂੰ, ਬਣੇ ਰਹੋ ਵੀਡੀਓ 'ਚ। ਉਧਰ ਦੋਨੇ ਨੁਕਰੇ ਆ ਗਏ ਬਈ ਸਾਹਮਣੇ, ਜਮਾ ਇੱਕੋ ਜਿਹੇ। ਇੱਧਰ ਆ ਗਿਆ ਬਈ ਕਾਲਾ ਘੋੜਾ ਤੇ ਲਾਲ, ਇਹਨਾਂ ਦਾ ਦੇਖਦੇ ਆ ਕੀ ਬਣਦਾ। ਚੱਕੋ ਬਈ, ਇਹਨਾਂ ਨੇ ਤਾਂ ਆਉਂਦੇ ਸਾਰ ਲਾ ਲਿਆ ਮੱਥਾ ਇੱਕ ਦੂਜੇ ਦੇ ਨਾਲ, ਸੌਖਾ ਲਾ ਲਿਆ ਬਈ, ਕੋਈ ਹਰਕਤ ਨਹੀਂ ਕਰੀ, ਦੋਨੇ ਚੰਗੇ ਨੇ ਬਈ। ਇੱਧਰ ਲਵਾਈ ਜਾਂਦੇ ਨੇ ਸੱਗੀ ਫੁੱਲ ਵਾਲੇ ਨੁਕਰੇ ਦਾ ਦੂਜੇ ਨੁਕਰੇ ਦੇ ਨਾਲ ਮੱਥਾ ਮਿੱਤਰੋ। ਦੋਨੇ ਖੜਾ ਰੱਖੇ ਨੇ, ਦੋਨੇ ਇੱਕੋ ਜਿਹੇ ਨੇ। ਇੱਕ ਇੱਧਰ ਖੜਾ ਨੁਕਰਾ ਤੇ ਇੱਧਰ ਬਾਈਆਂ ਨੇ ਲਿਆ ਰੱਖਿਆ ਸਾਈਡ ਤੇ ਕਾਲਾ ਘੋੜਾ, ਤੇ ਇੱਕ ਕਾਲਾ ਬਈ ਇੱਧਰ ਖੜਾਗਾ, ਆਹ ਖੜਾ। ਆਹ ਮਾਰਵਾੜੀ ਦਾ ਬਈ ਹੁਣ ਆਹ ਘੋੜੇ ਦੇ ਨਾਲ ਲਵਾਉਣਗੇ ਮੱਥਾ ਕਾਲੇ ਦੇ ਨਾਲ। ਇਹ ਚੱਕੋ ਬਈ, ਲਾ ਲਿਆ ਇਹਨੇ ਵੀ। ਆਹ ਮਾਰਵਾੜੀ ਸਿਆਣਾ ਬਈ ਘੋੜਾ, ਪਹਿਲਾਂ ਵੀ ਇਹਨੇ ਉਦੀ ਲਾ ਲਿਆ ਸੀਗਾ ਜਦੋਂ ਨੁਕਰਿਆਂ ਤੋਂ ਪਹਿਲਾਂ ਲਵਾਇਆ ਇਹਦਾ ਮੱਥਾ, ਤਾਂ ਉਦੋਂ ਵੀ ਇਹਨੇ ਮਿੰਟ ਚ ਲਾ ਲਿਆ ਸੀਗਾ। ਤਾਂ ਬਈ ਇਹਨਾਂ ਦਾ ਵੀ ਲੱਗ ਗਿਆ ਮੱਥਾ ਮਿੱਤਰੋ। ਦੇਖੋ ਬਈ ਇੱਧਰ ਆ ਗਿਆ ਬਈ ਉਹੀ ਘੋੜਾ ਜਿਹੜਾ ਸਜਾ ਰੱਖਿਆ ਸੀਗਾ ਤਵੀਤੀਆਂ ਨਾਲ। ਇਹ ਆ ਸੀ, ਦੇਖੋ ਬਈ ਕਿਵੇਂ ਛੱਡਦਾ ਲੱਤਾਂ। ਇਹਦਾ ਲਵਾਉਣਗੇ ਹੁਣ ਮੱਥਾ, ਦੇਖਦੇ ਆ ਕਿਹਦੇ ਨਾਲ ਲਵਾਉਣਗੇ ਬਈ, ਕਿਹਦੇ ਨਾਲ ਲਾਉਂਦਾ ਇਹ। ਤੇ ਸ਼ਿੰਗਾਰ ਬਹੁਤ ਰੱਖਿਆ ਬਈ ਘੋੜਾ, ਦੇਖੋ ਕਿਵੇਂ ਦੇਖਦੀ ਆ ਜਨਤਾ ਖੜੀ ਬਈ ਇਹਨੂੰ। ਇੱਧਰ ਆ ਵੀ ਸੋਹਣਾ ਬਈ ਸੱਗੀ ਫੁੱਲ ਵਾਲਾ। ਲਓ ਜੀ ਦੋਨਾਂ ਦਾ ਲਵਾਉਣਗੇ, ਕਿਆ ਬਾਤ ਹੈ, ਹੁਣ ਆਊ ਨਜ਼ਾਰਾ। ਇਹ ਇਹ ਵਿਊ ਵੀ ਦੇਖੋ ਬਈ ਪਿੱਛੇ ਕਿੰਨਾ ਘੈਂਟ ਹੋ ਰਿਹਾ ਹੈਗਾ, ਬਹੁਤ ਸੋਹਣਾ ਵਿਊ ਆ ਬਈ, ਘੈਂਟ ਆ ਪੂਰਾ, ਨਜ਼ਾਰਾ ਆਈ ਜਾਂਦਾ। ਇਹ ਇੱਥੇ ਰੱਖ।
ਤਾਂ ਮਿੱਤਰੋ ਬਈ ਆਹ ਘੋੜਾ ਥੋੜਾ ਜਿਹਾ ਉਪਰਾ ਕਰੀ ਜਾਂਦਾ, ਜਨਤਾ ਦੇਖੋ ਬਈ ਕਿਵੇਂ ਦੇਖੀ ਜਾਂਦੀ ਆ। ਤੇ ਇਹਨੂੰ ਸ਼ਾਂਤ ਕਰਦੇ ਨੇ ਥੋੜਾ ਜਿਹਾ ਵੀ ਸ਼ਾਂਤ ਹੋ ਜੇ ਫੇਰ ਲਵਾਉਣਗੇ। ਇਹਦੇ ਨਾਲ ਦੇਖਦੇ ਨੇ ਝੱਟ। ਇਹ ਲੱਗ ਗਿਆ ਬਈ, ਲਾ ਲਿਆ ਮੱਥਾ ਇਹਨੇ, ਕਿਆ ਬਾਤ ਹੈ, ਲੱਗ ਗਿਆ ਬਈ ਦੋਨਾਂ ਦਾ। ਆ ਆ ਗਿਆ ਬਈ ਕੈਂਠੇ ਵਾਲਾ ਘੋੜਾ। ਦੇਖੋ ਬਈ ਬਾਹਲੀ ਮੜਕਾ ਬਈ ਘੋੜੇ 'ਚ, ਕੈਂਠੇ ਪਾਏ ਨੇ ਗਲ 'ਚ ਛੋਟੇ ਛੋਟੇ, ਬੜਾ ਸੋਹਣਾ ਲੱਗਦਾ ਤੇ ਬਾਹਲਾ ਭੈੜਾ ਵੀ ਆ। ਦੇਖਦੇ ਆ ਮੱਥਾ ਲਾਉਂਦਾ ਕਿ ਨਾ ਮਿੱਤਰੋ। ਤੇ ਇੱਧਰ ਨੁਕਰਿਆਂ ਦਾ ਲਵਾਈ ਜਾਂਦੇ ਨੇ ਬਾਈ ਹੋਰੀ। ਤਾਂ ਦੋ ਘੋੜੇ ਹੋਰ ਆ ਰਹੇ ਨੇ, ਉਹ ਪਿੱਛੇ ਖੜੇ ਨੇ ਬਈ। ਇਹ ਇੱਧਰ ਆ ਸੀ ਦੋਨੇ ਕਾਲੇ, ਇਹਨਾਂ ਦਾ ਲਵਾਈ ਜਾਂਦੇ ਨੇ। ਤਾਂ ਰਿੰਗ ਦੇ ਵਿੱਚ ਇੱਕ ਟਾਈਮ ਤੇ ਛੇ ਘੋੜਿਆਂ ਦੇ ਮੱਥੇ ਲੱਗੀ ਜਾਂਦੇ ਨੇ ਬਈ। ਆ ਲਿਆਂਦਾ ਕੈਂਠੇ ਵਾਲਾ ਤੇ ਇਹਦਾ ਮੱਥਾ ਲਵਾਉਣਗੇ ਜਾਫਰ ਦੇ ਨਾਲ। ਦੇਖਦੇ ਆ ਕੀ ਬਣਦਾ। ਇੱਥੇ ਰੱਖ, ਲੱਤਾਂ ਛੱਡਦਾ ਬਈ। ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਬਾਲਾ ਜ਼ਿਆਦੇ ਭੈੜਾ ਬਈ, ਬਾਲਾ ਜ਼ਿਆਦੇ, ਮੱਥਾ ਜਮੀ ਨਹੀਂ ਲਾਈ ਜਾਂਦਾ ਬਈ, ਬਾਲਾ ਜ਼ਿਆਦੇ ਭੈੜਾ ਗਾ। ਦੇਖੋ ਕਿਵੇਂ ਝਾਕਦਾ ਬਈ, ਕਿਵੇਂ ਪੈਰ ਕੱਢਦਾ ਗਾ। ਦੇਖੋ ਬਾਹਲੀ ਮੜਕਾ ਬਈ ਘੋੜੇ 'ਚ। ਹੁਣ ਕਢਾਉਂਦੇ ਨੇ ਬਈ ਇਹਦੇ ਗੇੜੇ, ਦੇਖੋ ਰਿੰਗ ਦੇ ਵਿਚਾਲੇ ਗੇੜੇ ਕਢਾਉਂਦੇ ਨੇ। ਓਹੋ ਹੋ, ਬਚ ਗਿਆ ਬਾਈ ਓਏ, ਲੱਤ ਛੱਡਤੀ ਸੀ ਘੋੜੇ ਨੇ। ਆਪ ਭਜਾ ਲਿਆ ਫੇਰ ਇਹ ਰਗੜਨਗੇ ਬਈ ਕਿਸੇ ਨੂੰ। ਦੇਖੋ ਬਈ ਬਾਕੀ ਇੱਧਰ ਖੜਾ ਰੱਖੇ ਨੇ ਬਾਈ ਸਾਰਿਆਂ ਨੇ, ਇੱਕ ਦੋ ਤਿੰਨ ਚਾਰ ਪੰਜ ਛੇ, ਤਾਂ ਬਈ ਛੇ ਸੱਤ ਘੋੜੇ ਆ ਰਹੇ ਨੇ ਹੁਣ ਮੈਦਾਨ ਦੇ ਵਿੱਚ। ਦੇਖੋ ਹੁਣ ਇਹਦੇ ਨਾਲ ਲਵਾਉਣਗੇ ਬਈ ਮਾਰਵਾੜੀ ਨਾਲ। ਦੇਖਦੇ ਆ ਝੱਟ ਕੀ ਬਣਦਾ। ਲੱਤਾਂ ਹੀ ਬਾਹਲੀਆਂ ਮਾਰਦਾ ਬਈ ਇਹ, ਦੇਖੋ ਇੰਨਾ ਜ਼ਿਆਦੇ ਕੌੜਾ ਬਈ ਯਾਰ, ਬਾਹਲਾ ਜ਼ਿਆਦੇ। ਬਾਕੀ ਇੱਧਰ ਲਵਾਈ ਜਾਂਦੇ ਨੇ ਬਾਈ, ਦੇਖੋ ਇਹ ਤਾਂ ਲਾ ਲੈਣਗੇ, ਇਹ ਲਾ ਲੈਣਗੇ ਬਈ, ਇਹ ਤਾਂ ਲੱਗ ਜੂ ਇਹਨਾਂ ਦਾ, ਉਹ ਨਹੀਂ ਲਾਉਂਦਾ ਪਰ। ਦੇਖੋ ਬਈ ਲਾ ਲਿਆ, ਆ ਲੱਗ ਗਿਆ ਬਈ ਮੱਥਾ ਇਹਨਾਂ ਦਾ ਵੀ। ਤਾਂ ਮਿੱਤਰੋ ਬਈ ਆਹ ਸੀ ਲਾਸਟ ਸ਼ੋਅ, ਇਸ ਤੋਂ ਬਾਅਦ ਕਰਦੇ ਹਾਂ ਆਪਾਂ ਸਮਾਪਤੀ ਬਈ। ਤਾਂ ਲਾਸਟ ਸ਼ੋਅ ਦੇਖ ਲਓ ਬਈ, ਉਦੋਂ ਬਾਅਦ ਚੱਲਦੇ ਆਂ ਬਈ, ਪਾਉਣੇ ਆ ਚਾਲੇ। ਤਾਂ ਮਿੱਤਰੋ ਬਈ ਕੱਲਾ ਆਹੀ ਘੋੜਾ ਰਹਿ ਗਿਆ ਬਈ ਮੱਥਾ ਲਾਉਣ ਕਨੀਓ, ਬਾਈ ਵੀ ਲਵਾ ਕੇ ਛੱਡਣਗੇ। ਹੁਣ ਗੇੜੇ ਕਢਾਈ ਜਾਂਦੇ ਨੇ, ਦੋ ਕੁ ਗੇੜੇ ਕਢਾ ਕੇ ਫੇਰ ਮੱਥਾ ਲਵਾਉਣਗੇ ਬਈ ਇਹਦਾ। ਤੇ ਦੇਖਦੇ ਆਂ ਬਈ ਕਿਹਦੇ ਨਾਲ ਲਵਾਉਣਗੇ ਆਖਰੀ ਮੱਥਾ ਬਈ ਇਹ। ਤੇ ਦੇਖਦੇ ਆਂ ਲਾਊ ਕਿ ਨਾ, ਜਾਫਰ ਨਾਲ ਲਾਊ ਬਈ ਕਹਿੰਦੇ। ਇਹ ਦੇਖੋ ਬਈ, ਦੇਖਦੇ ਆਂ ਝੱਟ, ਪਤੰਦਰ ਪੈਰ ਹੀ ਬਾਹਲੇ ਕੱਢਦਾ ਬਈ। ਦੇਖੋ ਬਾਹਲਾ ਜ਼ਿਆਦਾ ਖਰਾਬ ਆ। ਤਾਂ ਮੱਥਾ ਲੱਗ ਜੇ ਬਈ, ਆਖਰੀ ਮੱਥਾ ਹੈਗਾ, ਫਿਰ ਚੱਲਦੇ ਆਂ ਆਪਾਂ। ਏ ਓ ਹੋ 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 ਹੋ, ਕੰਮ ਖਰਾਬ ਹੋ ਗਿਆ ਬਈ। ਤਾਂ ਮਿੱਤਰੋ, ਆਹ ਸੀ ਬਈ ਨਾਭੇ ਘੋੜੀਆਂ ਦਾ ਮੇਲਾ। ਕਮੈਂਟ ਕਰਕੇ ਜਰੂਰ ਦੱਸਿਓ ਬਈ ਕਿਵੇਂ ਲੱਗਿਆ। ਤਾਂ ਮਿਲਾਂਗੇ ਇੱਕ ਨਵੇਂ ਜਿਹੇ ਟੌਪਿਕ ਤੇ ਇੱਕ ਨਵੀਂ ਜੀ ਸੋਹਣੀ ਜੀ ਵੀਡੀਓ 'ਚ। ਚੈਨਲ ਆਪਣਾ ਕਰ ਲਓ ਸਬਸਕ੍ਰਾਈਬ। ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ।